ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਅੱਜ ਇੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ ਇੱਕ ਚੀਜ਼ ਬਣਾਈ ਹੈ, ਦਿਖਾਉਣ ਲੱਗੇ ਹਾਂ। ਜੋ ਸੰਗਤਾਂ ਗੱਡੀ ਦੇ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਜਾਂਦੀਆਂ ਹਨ, ਦੂਰ ਢਾਣੀਆਂ ਦੇ ਵਿੱਚ ਜਾਂ ਪਾਸੇ ਦੂਜੇ ਪਿੰਡਾਂ ਦੇ ਵਿੱਚ ਮਹਾਰਾਜ ਸਰੂਪ ਲੈ ਕੇ ਜਾਣਾ ਹੁੰਦਾ ਹੈ, ਤਾਂ ਜ਼ਿਆਦਾਤਰ ਸੰਗਤਾਂ ਜੋ ਗੋਡਿਆਂ 'ਤੇ ਮਹਾਰਾਜ ਦਾ ਸਰੂਪ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਲਈ ਬੇਨਤੀ ਹੈ ਕਿ ਇੱਕ ਭਾਈ ਇਹ ਮਹਾਰਾਜ ਦੇ ਸਤਿਕਾਰ ਦੇ ਵਾਸਤੇ ਆਪਾਂ ਪੀੜ੍ਹਾ ਸਾਹਿਬ ਬਣਾਇਆ ਹੈ, ਜੋ ਗੱਡੀ ਦੇ ਵਿੱਚ ਅਗਲੀ ਸੀਟ 'ਤੇ ਟਿਕਦਾ ਹੈ। ਇਕੱਲੇ ਮਹਾਰਾਜ ਦਾ ਸਰੂਪ ਹੀ ਅਗਲੀ ਸੀਟ 'ਤੇ ਜਾਂਦਾ ਹੈ। ਇਹ ਦੇਖੋ, ਇਸ ਤਰ੍ਹਾਂ ਸੰਗਤਾਂ ਬਣਵਾਓ। ਇਹ ਜੋ ਮਹਾਰਾਜ ਦੇ ਭਾਈ ਪੋਲਾ ਜਿਹਾ ਕੱਪੜਾ ਜੋ ਉੱਤੇ ਦਿੱਤਾ ਜਾਂਦਾ ਹੈ, ਆਹ ਗੱਦੀ ਬਣਵਾਈ ਹੈ। ਠੀਕ ਹੈ ਜੀ। ਆਹ ਦੇਖੋ, ਇਹ ਅਗਲੀ ਸੀਟ 'ਤੇ ਮਹਾਰਾਜ ਦਾ ਸਰੂਪ ਇਕੱਲੇ ਹੀ ਬਿਰਾਜਮਾਨ ਹੁੰਦੇ ਹਨ। ਸੋ ਸੰਗਤਾਂ ਜੋ ਸਿੰਘ ਨਾਲ ਬੈਠਦੇ, ਉਹ ਪਿਛਲੀਆਂ ਸੀਟਾਂ 'ਤੇ ਬਹਿ ਜਾਂਦੇ ਹੈ ਤੇ ਅਗਲੀ ਸੀਟ 'ਤੇ ਇਕੱਲਾ ਮਹਾਰਾਜ ਦਾ ਸਰੂਪ ਹੀ ਬਿਰਾਜਮਾਨ ਹੁੰਦਾ ਹੈ। ਸੋ ਇਸ ਤਰ੍ਹਾਂ ਭਾਈ ਆਪਾਂ ਸਤਿਕਾਰ ਕਰੀਏ ਮਹਾਰਾਜ ਦਾ। ਵੇਖੋ ਜੀ, ਬਾਹਰ ਵੀ ਕੱਢ ਕੇ ਵਿਖਾਉਂਦੇ ਹਾਂ। ਆਹ ਦੇਖੋ। ਇਸ ਤਰ੍ਹਾਂ ਇਹ ਅਗਲੀ ਸਾਈਡ ਪੈਪ ਲੰਮੀ ਹੈ ਜੋ ਥੱਲੇ ਟਿਕ ਜਾਂਦੀ ਹੈ ਤੇ ਪਿਛਲੀ ਸਾਈਡ ਦੀ ਪੈਪ ਛੋਟੀ ਲਾਈ ਹੈ ਜੋ ਸੀਟ ਦੇ ਉੱਤੇ ਟਿਕ ਜਾਂਦੀ ਹੈ। ਇਹ ਆਪਾਂ ਤਿਆਰ ਕਰਵਾਇਆ ਹੈ ਮਹਾਰਾਜ ਦਾ ਸਰੂਪ, ਜੋ ਸਾਈਡ 'ਤੇ ਢਾਣੀਆਂ ਦੇ ਵਿੱਚ ਜਾਂ ਪਿੰਡਾਂ 'ਚ ਲੈ ਕੇ ਜਾਂਦੇ ਹਾਂ, ਤਾਂ ਉਸ ਦੇ ਲਈ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਵੀ ਭਾਈ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਇਹ ਪੀੜ੍ਹਾ ਸਾਹਿਬ ਬਣਵਾਓ ਗੁਰੂ ਘਰਾਂ ਦੇ ਵਿੱਚ, ਜੋ ਜਿੰਨਾ ਆਪਾਂ ਤੋਂ ਹੋ ਸਕਦਾ ਹੈ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰੀਏ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਤਾਂ ਕਿ ਹੋਰ ਵੀ ਸੰਗਤਾਂ ਇਹ ਵੀਡੀਓ ਦੇਖ ਕੇ ਅੱਗੇ ਭਾਈ ਆਪਣੇ ਪਿੰਡਾਂ ਦੇ ਵਿੱਚ ਪੀੜ੍ਹਾ ਸਾਹਿਬ ਬਣਵਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।